prophetbaljinder ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕੁਝ ਲੋਕਾਂ ਦੇ ਨਾਲ ਕੁੱਟਮਾਰ ਕਰਦਾ ਨਜ਼ਰ ਆ ਰਿਹਾ ਹੈ ਤੇ ਇਹ ਲੋਕ ਦੱਸੇ ਜਾ ਰਹੇ ਨੇ ਕਿ ਉਸ ਦੇ ਹੀ ਸਟਾਫ ਦੇ ਮੈਂਬਰ ਨੇ। ਤਾਂ ਦੱਸ ਦਈਏ ਕਿ ਪ੍ਰੋਫੇਟ ਬਲਜਿੰਦਰ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਹਾਲ ਹੀ ਦੇ ਦਿਨਾਂ ਦੇ ਵਿੱਚ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਲੋਕਾਂ ਦੀ ਕੁੱਟਮਾਰ ਕਰਦਾ ਹੋਇਆ ਪ੍ਰੋਫੇਟ ਬਲਜਿੰਦਰ ਨਜ਼ਰ ਆ ਰਿਹਾ ਹੈ। ਪ੍ਰੋਫੇਟ ਬਲਜਿੰਦਰ ਜੋ ਕਿ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਉਹੀ ਪ੍ਰੋਫੇਟ ਬਲਜਿੰਦਰ ਹੈ ਜੋ ਖੁਦ ਨੂੰ ਰੱਬ ਦਾ ਫਰਿਸ਼ਤਾ ਦੱਸਦਾ ਹੈ ਅਤੇ ਗੁੰਗਿਆਂ ਨੂੰ ਬੋਲਣ ਲਾ ਦਿੰਦਾ ਹੈ, ਜਿਹੜੇ ਲੋਕ ਚੱਲ ਨਹੀਂ ਸਕਦੇ ਉਹਨਾਂ ਨੂੰ ਚੱਲਣ ਲਾ ਦਿੰਦਾ ਹੈ। ਖੁਦ ਨੂੰ ਰੱਬ ਦਾ ਫਰਿਸ਼ਤਾ ਦੱਸਦਾ ਹੈ ਪ੍ਰੋਫੇਟ ਬਲਜਿੰਦਰ ਤੇ ਇਸ ਦੀ ਹੀ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਸ ਦੇ ਵੱਲੋਂ ਇੱਕ ਔਰਤ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਕੁਝ ਲੋਕ ਪ੍ਰੋਫੇਟ ਬਲਜਿੰਦਰ ਦੇ ਆਫਿਸ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਪਹਿਲਾਂ ਤਾਂ ਇੱਕ ਸ਼ਖਸ ਦੇ ਉੱਤੇ ਫੋਨ ਸਿੱਟਦਾ ਹੈ, ਉਸ ਨੂੰ ਫੋਨ ਟੇਬਲ ਤੋਂ ਉਠਾ ਕੇ ਮਾਰ ਦਿੰਦਾ ਹੈ, ਜਿਸ ਮਗਰੋਂ ਉਹਨਾਂ ਦੇ ਕੋਲ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਥੱਪੜ ਲਗਾਉਂਦਾ ਹੈ। ਉਹਨਾਂ ਦੇ ਨਾਲ ਕੁੱਟਮਾਰ ਕਰਨ ਤੋਂ ਬਾਅਦ ਵਾਪਸ ਆ ਕੇ ਕੁਰਸੀ ਤੇ ਬੈਠ ਜਾਂਦਾ ਹੈ ਤੇ ਫਿਰ ਇੱਕ ਔਰਤ ਲਾਗੇ ਬੈਠੀ ਹੁੰਦੀ ਹੈ ਜਿਸ ਦੀ ਗੋਦੀ ਦੇ ਵਿੱਚ ਬੱਚਾ ਹੈ। ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਵੀਡੀਓ ਦੇ ਵਿੱਚ ਇੱਕ ਔਰਤ ਬਿਲਕੁਲ ਪ੍ਰੋਫੇਟ ਬਲਜਿੰਦਰ ਦੇ ਕੋਲ ਬੈਠੀ ਹੋਈ ਹੈ, ਹੱਥ ਦੇ ਵਿੱਚ ਉਸਦੇ ਬੱਚਾ ਹੈ ਅਤੇ ਕੋਈ ਗੱਲਬਾਤ ਹੋ ਰਹੀ ਹੈ, ਸ਼ਾਇਦ ਬਹਿਸਬਾਜ਼ੀ ਹੋ ਰਹੀ ਹੈ। ਵੀਡੀਓ ਦੇਖ ਕੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਤੇ ਇਸੇ ਦੌਰਾਨ ਪ੍ਰੋਫੇਟ ਬਲਜਿੰਦਰ ਟੇਬਲ ਤੋਂ ਕੁਝ ਉਠਾ ਕੇ ਇਸ ਔਰਤ ਦੇ ਪਹਿਲਾਂ ਮਾਰਦੇ ਨੇ। ਜਦੋਂ ਔਰਤ ਉੱਠ ਕੇ ਆਉਂਦੀ ਹੈ ਤਾਂ ਫਿਰ ਪ੍ਰੋਫੇਟ ਬਲਜਿੰਦਰ ਵੀ ਕੁਰਸੀ ਤੋਂ ਉੱਠ ਜਾਂਦਾ ਹੈ ਤੇ ਉਸਦੇ ਥੱਪੜ ਲਗਾਉਂਦਾ ਹੈ। ਇਸ ਦੌਰਾਨ ਸਾਰੇ ਸਟਾਫ ਦੇ ਮੈਂਬਰ ਉੱਠ ਜਾਂਦੇ ਨੇ ਅਤੇ ਹਟਾਉਣ ਦੀ ਕੋਸ਼ਿਸ਼ ਕਰਦੇ ਨੇ ਪ੍ਰੋਫੇਟ ਬਲਜਿੰਦਰ ਨੂੰ ਅਤੇ ਔਰਤ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਵੀਡੀਓ ਹੈ ਪ੍ਰੋਫੇਟ ਬਲਜਿੰਦਰ ਦੇ ਆਫਿਸ ਦੀ। ਜਾਣਕਾਰੀ ਅਨੁਸਾਰ ਤਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਕਪੂਰਥਲਾ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਇੱਕ ਬਾਈ ਸਾਲਾਂ ਔਰਤ ਦੀ ਸ਼ਿਕਾਇਤ ਦੇ ਉੱਤੇ। ਇਹ ਵੀਡੀਓ ਪ੍ਰੋਫੇਟ ਬਲਜਿੰਦਰ ਦੇ ਆਫਿਸ ਦੀ ਦੱਸੀ ਜਾ ਰਹੀ ਹੈ। ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਉਹ ਆਪਣੇ ਇੰਪਲਾਈਜ਼ ਦੇ ਨਾਲ ਕੁੱਟਮਾਰ ਕਰ ਰਿਹਾ ਹੈ। ਵੀਡੀਓ ਤੁਹਾਨੂੰ ਦਿਖਾਈ ਹੈ, ਸੀਸੀਟੀਵੀ ਵੀਡੀਓ ਹੈ ਪ੍ਰੋਫੇਟ ਬਲਜਿੰਦਰ ਦੇ ਆਫਿਸ ਦੀ, ਜਿੱਥੇ ਉਹ ਕੁਰਸੀ ਦੇ ਉੱਤੇ ਬੈਠਾ ਹੋਇਆ ਹੈ, ਪਹਿਲਾਂ ਗੱਲਾਂ ਬਾਤਾਂ ਕਰ ਰਿਹਾ ਹੈ। ਗੱਲਾਂ ਬਾਤਾਂ ਵੀ ਬਹਿਸਬਾਜ਼ੀ ਵਾਂਗ ਲੱਗ ਰਹੀਆਂ ਨੇ। ਇਸ ਦੌਰਾਨ ਜਦੋਂ ਪ੍ਰੋਫੇਟ ਬਲਜਿੰਦਰ ਨੂੰ ਗੁੱਸਾ ਆਇਆ ਤਾਂ ਉਸਨੇ ਉਠਾ ਕੇ ਟੇਬਲ ਤੋਂ ਫੋਨ ਮਾਰਿਆ ਪਹਿਲਾਂ ਇੱਕ ਸ਼ਖਸ ਨੂੰ ਜੋ ਸਾਹਮਣੇ ਬੈਠਿਆ ਹੋਇਆ ਸੀ, ਫਿਰ ਉੱਠ ਕੇ ਉਹਨਾਂ ਦੇ ਕੋਲ ਜਾਂਦਾ, ਉਹਨਾਂ ਨੂੰ ਥੱਪੜ ਲਗਾਉਂਦਾ ਹੈ। ਇਸ ਦੌਰਾਨ ਵੀ ਸਾਰੇ ਸਟਾਫ ਦੇ ਮੈਂਬਰ ਉੱਠ ਜਾਂਦੇ ਨੇ ਅਤੇ ਘਬਰਾ ਜਾਂਦੇ ਨੇ ਕਿ ਆਖਿਰਕਾਰ ਇਹ ਕੀ ਹੋ ਗਿਆ। ਉਸ ਤੋਂ ਬਾਅਦ ਪ੍ਰੋਫੇਟ ਬਲਜਿੰਦਰ ਥੋੜਾ ਚਿਰ ਉੱਥੇ ਰੁਕ ਕੇ ਫਿਰ ਆਪਣੀ ਕੁਰਸੀ ਤੇ ਜਾ ਕੇ ਬੈਠ ਜਾਂਦਾ ਹੈ ਅਤੇ ਇਸ ਦੌਰਾਨ ਫਿਰ ਔਰਤ ਦੇ ਉੱਤੇ ਹੱਥ ਚੁੱਕਦਾ ਹੋਇਆ ਇਹ ਸ਼ਖਸ ਜਿਹੜਾ ਹੈ ਪ੍ਰੋਫੇਟ ਬਲਜਿੰਦਰ, ਜੋ ਆਪਣੇ ਆਪ ਨੂੰ ਕਹਿੰਦਾ ਹੈ, ਆਪਣੇ ਆਪ ਨੂੰ ਰੱਬ ਦਾ ਫਰਿਸ਼ਤਾ ਕਹਿੰਦਾ ਹੈ, ਉਹ ਇੱਕ ਔਰਤ ਦੇ ਉੱਤੇ ਹੱਥ ਚੁੱਕ ਰਿਹਾ ਹੈ। ਇੱਕ ਔਰਤ ਨੂੰ ਪਹਿਲਾਂ ਕੁਝ ਉਠਾ ਕੇ ਮਾਰਦਾ ਹੈ ਤੇ ਫਿਰ ਉਸ ਤੋਂ ਬਾਅਦ ਉਸ ਨੂੰ ਥੱਪੜ ਵੀ ਲਗਾਉਂਦਾ ਹੈ। ਤਾਂ ਬੇਹੱਦ ਹੀ ਸ਼ਰਮਨਾਕ ਇਹ ਵੀਡੀਓ ਹੈ। ਪ੍ਰੋਫੇਟ ਬਲਜਿੰਦਰ ਜੋ ਆਪਣੇ ਆਪ ਨੂੰ ਰੱਬ ਦਾ ਫਰਿਸ਼ਤਾ ਕਹਿੰਦਾ ਹੈ, ਕਹਿੰਦਾ ਹੈ ਕਿ ਇੱਥੇ ਆ ਕੇ ਮੇਰੇ ਕੋਲ ਆ ਕੇ ਗੂੰਗੇ ਵੀ ਬੋਲਣ ਲੱਗ ਜਾਂਦੇ ਨੇ, ਕਹਿੰਦਾ ਹੈ ਕਿ ਮੈਂ ਤਾਂ ਰੱਬ ਦਾ ਭੇਜਿਆ ਹੋਇਆ ਬੰਦਾ ਹਾਂ। ਪਰ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਇਸ ਵੀਡੀਓ ਨੇ ਹੜਕੰਪ ਮਚਾ ਦਿੱਤਾ ਹੈ। ਪ੍ਰੋਫੇਟ ਬਲਜਿੰਦਰ ਜੋ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਨੂੰ ਰੱਬ ਨੇ ਭੇਜਿਆ ਹੈ, ਮੈਂ ਰੱਬ ਦਾ ਬੰਦਾ ਹਾਂ, ਮੈਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਵਾਸਤੇ ਆਇਆ ਹਾਂ, ਪਰ ਇੱਥੇ ਤਾਂ ਕੁਝ ਹੋਰ ਹੀ ਨਜ਼ਰ ਆ ਰਿਹਾ ਹੈ। ਵੀਡੀਓ ਦੇਖ ਕੇ ਕੌਣ ਕਹੇਗਾ ਕਿ ਇਹ ਪ੍ਰੋਫੇਟ ਬਲਜਿੰਦਰ ਰੱਬ ਦਾ ਬੰਦਾ ਹੈ, ਜੋ ਖੁਦ ਲੋਕਾਂ ਦੇ ਉੱਤੇ ਹੱਥ ਉਠਾ ਰਿਹਾ ਉਠਾ ਰਿਹਾ ਹੈ ਤੇ ਬੜੀ ਹੀ ਬਦਤਮੀਜ਼ੀ ਦੇ ਨਾਲ, ਬੜੀ ਹੀ ਬਦਸਲੂਕੀ ਉਹਨਾਂ ਦੇ ਨਾਲ ਕਰ ਰਿਹਾ ਹੈ। ਇੱਕ ਪਹਿਲਾਂ ਤਾਂ ਫੋਨ ਉਠਾ ਕੇ ਮਾਰਦਾ ਇੱਕ ਸ਼ਖਸ ਨੂੰ, ਫਿਰ ਉਸ ਤੋਂ ਬਾਅਦ ਇੱਕ ਔਰਤ ਦੇ ਉੱਤੇ ਹੱਥ ਉਠਾਉਂਦਾ ਹੋਇਆ ਪ੍ਰੋਫੇਟ ਬਲਜਿੰਦਰ ਨਜ਼ਰ ਆ ਰਿਹਾ ਹੈ। ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕਪੂਰਥਲਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਇੱਕ ਬਾਈ ਸਾਲਾ ਔਰਤ ਦੀ ਸ਼ਿਕਾਇਤ ਦੇ ਉੱਤੇ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਇਹ ਵੀਡੀਓ ਜਿਹੜੀ ਹੈ ਕੁਝ ਦਿਨ ਪਹਿਲਾਂ ਦੀ ਹੀ ਦੱਸੀ ਜਾ ਰਹੀ ਹੈ, ਚੌਦਾਂ ਫਰਵਰੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਪ੍ਰੋਫੇਟ ਬਲਜਿੰਦਰ ਦੇ ਆਫਿਸ ਦੀ, ਪਰ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਫਿਲਹਾਲ ਇਸ ਬਾਰੇ ਤੁਸੀਂ ਕੀ ਕਹੋਗੇ ਕਿ ਜੋ ਬੰਦਾ ਆਪਣੇ ਆਪ ਨੂੰ ਰੱਬ ਦਾ ਫਰਿਸ਼ਤਾ ਦੱਸਦਾ ਹੈ, ਉਹੀ ਲੋਕਾਂ ਦੇ ਉੱਤੇ ਹੱਥ ਉਠਾ ਰਿਹਾ ਹੈ? ਜ਼ਰੂਰ ਕਮੈਂਟ ਕਰਕੇ ਦੱਸਣਾ।
ਤੁਸੀਂ ਦੇਖ ਰਹੇ ਹੋ Live Punjabi TV.